ਇਹ ਸਾਹਿਬ ਇਹ ਦੇਖੋ ਡਰਾਈਵਰ ਕੀ ਕਹ ਰਿਹਾ ਇਹ ਕਹਿੰਦਾ ਕਿ ਜਿੰਨੀ ਇਹਨਾਂ ਦੀ ਸਰਵਿਸ ਕਿੰਨੀ ਹੋਈ ਤੁਹਾਡੀ ਜਿੰਨੀ 35 ਸਾਲ ਦੀ ਇਹ ਕਹਿੰਦੇ 35 ਸਾਲ ਦੀ ਸਰਵਿਸ ਚ ਪੰਜਾਬ ਪੁਲਿਸ ਨੂੰ ਪਹਿਲੀ ਵਾਰ ਇਦਾਂ ਦੀਆਂ ਗੱਡੀਆਂ ਮਿਲੀਆਂ ਉਹਦੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਕਮਾਲ ਹੈ ਉਹਨਾਂ ਦੀ ਸੋਚ ਦਾ ਉਹ ਮੈਂ ਸਮਝਦਾ ਕਿ ਹੁਣ ਛੜਕਾਂ ਦੇ ਉੱਤੇ ਐਕਸੀਡੈਂਟ ਜਿਹੜੇ ਆ ਕਾਫੀ ਮਿਲਣਗੇ ਕੱਢ ਜਾਣਗੇ ਬਹੁਤ ਕੱਢ ਦੇਣਗੇ ਸਭ ਦੇ ਇੱਕ ਵੀ ਗੰਦ ਔਰ ਪਹਿਲੀ ਵਾਰ ਪੰਜਾਬ ਪੁਲਿਸ ਨੂੰ ਇਦਾਂ ਦੀ ਗੱਡੀ ਮਿਲੀ ਹੈ ਕਮਾਲ ਹੈ ਸੀਐਮ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀ ਮਜ਼ਾ ਆ ਗਿਆ ਗੱਡੀ ਦੇਖ ਕੇ ਰਸਤੇ 'ਚ ਜਾ ਰਹੇ ਸੀ ਅਮਸਰ ਨੂੰ ਜਾਂਦਿਆਂ ਰਸਤੇ ਦੇ ਵਿੱਚ ਤਰਨਤਾਰਨ ਜਿਹੜੇ ਦੀ ਨੋ ਨੋ ਗੱਡੀਆਂ ਤਰਨਤਾਰਨ ਜਿਲ੍ਹੇ ਨੂੰ ਜਾ ਰਹੀਆਂ ਤੇ ਲੈ ਕੇ ਆਏ ਆ ਡਰਾਈਵਰ ਭਲਾ ਸਾਡੇ ਬਹੁਤ ਪੁਲਿਸ ਅਫਸਰ ਜਿਹੜੇ ਖੁਸ਼ ਨੇ ਸੋ ਮਜ਼ਾ ਆ ਗਿਆ ਅੱਜ ਗੱਡੀ ਦੇਖ ਕੇ ਕਿੰਨੇ ਦਿਨਾਂ ਦਾ ਮਨ ਨੂੰ ਉਡੀਕ ਸੀਗੀ ਮਾਨ ਸਾਹਿਬ ਨੇ ਜਿਹੜਾ ਪੰਜਾਬ ਪੰਜਾਬ ਨਿਵਾਸੀਆਂ ਨੂੰ ਤੋਹਫਾ ਦਿੱਤਾ ਪੰਜਾਬ ਪੁਲਿਸ ਦੀ ਇੱਕ ਵੱਡੀ ਜੁੰਮੇੜੀ ਲਾਈ ਆ ਇਹਨੂੰ ਦੇਖੀਏ ਸੋ ਬਹੁਤ ਬਧਾਇਆ ਮਾਨ ਸਾਹਿਬ ਤੁਹਾਡਾ ਬਹੁਤ ਧੰਨਵਾਦ ਤੁਸੀਂ ਪੰਜਾਬ ਦੇ ਬਾਰੇ ਇੰਨਾ ਵਧੀਆ ਸੋਚ ਰਹੇ ਹੋ ਹਾਂ ਤੇ ਲਾਈਟ ਦੇ ਨਾਲ ਇੱਕ ਮਾਰਕ ਸਿਸਟਮ ਵੀ ਲਗਾ ਰਿਹਾ ਮਾਰਕ ਸਿਸਟਮ ਲਗਾਉਣਾ ਹੈ ਇਹ ਤੇ ਸਟ੍ਰੈਕ ਲਗਾਉਣਾ ਹਾਂ ਜਿੱਦਾ ਤੁਸੀਂ ਮਤਲਬ ਮੈਨੂੰ ਰੋਕਣਾ ਜਿੱਦਾ ਮੈਨੂੰ ਤੁਸੀਂ ਰੋਕਣਾ ਵਿੱਚੋਂ ਆਵਾਜ਼ ਦੇ ਦੇਣੀ ਹਾਂਜੀ ਜਿੱਦਾ ਬਾਹਰੋਂ ਦੇਖਸਾਂ ਜੇ ਕੈਨੇਡਾ ਅਮਰੀਕਾ ਦੇ ਵਿੱਚ ਬਾਹਰਲੇ ਦੇਸ਼ਾਂ ਜਿਹੜੇ ਕਹਿੰਦੇ ਕਿ ਗੱਡੀ ਲੈਫਟ ਕਰ ਲੈ ਵਾਈਟ ਕਰਕੇ ਬਾਹਰ ਕੱਢ ਲੈ ਹਾਂਜੀ ਉਹ ਇਸ਼ਾਰਾ ਸੁਣਨਾ ਹੈ ਇਹਦਾ ਹੀ ਹੁੰਦਾ ਹਾਂਜੀ ਅੱਛਾ ਕਾਲ ਗੱਪੀ ਜਿਹੜਾ ਹੋ ਰਿਹਾ ਜਦੋਂ ਆਪਾਂ ਹੁਣ ਉਹ ਮਾਈਕ ਨੱਪ ਕੇ ਹਾਂ ਪ੍ਰੈਸ ਕਰਕੇ ਉਹਨੂੰ ਜਦੋਂ ਜੋ ਵੀ ਆਪਾਂ ਆਵਾਜ਼ ਦੇਵਾਂਗੇ ਪਰਲ ਤੇ ਰਸਤੇ 'ਤੇ ਖੜੀ ਹੈ ਜਾਂ ਕਿ ਵਜਦਾ ਗੱਡੀ ਨੰਬਰ ਨਹੀਂ ਉਹ ਸਰ ਲਾਉਣ ਵਾਲਾ ਵਿੱਚ ਅੱਛਾ ਲਾਉਣ ਵਾਲਾ ਉਹ ਮਾਈਕ ਲਾਉਣ ਆ ਨਾ ਬਾਕੀ ਸਭ ਲੱਗ ਜਾ ਅੱਛਾ ਹਾਂਜੀ ਅੱਛਾ ਇਹ ਕਿਹੜੀ ਗੱਡੀ ਰਸਤੇ ਲੱਗੀ ਉਹਦਾ ਆਪਾਂ ਨੰਬਰ ਬੋਲ ਸਕਦੇ ਹਾਂ ਹਾਂ ਜਿਹੜਾ ਨੰਬਰ ਗੱਡੀ ਦੀ ਹੈ ਉਹਨੂੰ ਸਾਈਡ ਤੇ ਆਪਣਾ ਸਾਈਡ ਤੇ ਕਰੋ ਅੱਛਾ ਸਸ ਸਸ ਕੀ ਆ ਬਾਤ ਪਿੱਛੇ ਦੇ ਪਾਸ ਕੀ ਹੈ ਸਰ ਉਸ ਮਾੜਾ ਨਾ ਕਿ ਡਰਾਈਵਰ ਆ ਅੱਛਾ ਅੱਛਾ ਕੋਈ ਫਸਟ ਸਟੇਟ ਦਾ ਬਾਹਰ ਨਾਲ ਉਹ ਫਲੈਕਟਰ ਦਿੱਤੇ ਇਹਨੇ ਨਾਲ ਜਿਸ ਤਰ੍ਹਾਂ ਗੱਡੀ ਗੱਡੇ ਕਿਦੇ ਸਟੇਡੀ ਖਿਲਾੜਨੀ ਆ ਹਾਂ ਪੂਰੇ ਉੱਤੇ ਆ ਇਹਨੂੰ ਲੰਬਾ ਕਰਕੇ ਹਾਂ ਉੱਪਰ ਲਾ ਦੇਣੇ ਮਤਲਬ ਉਹਨੂੰ ਮੋਕਾਉਣਾ ਵੀ ਦੂਜੀ ਸਾਈਡ ਤੇ ਕਰਕੇ ਅੱਛਾ ਆਪਾਂ ਜਿੱਥੇ ਮਤਲਬ ਜਿੱਥੇ ਉਹ ਕਿਰਕ ਟੂਕਾ ਦੇ ਖਰਾਬ ਖਰਾਬ ਹੋ ਗਏ ਹਾਂ ਹਾਂ ਪੂਰੇ ਵਿੱਚ ਆਪਾਂ ਇਹਨੂੰ ਐ ਕਰਕੇ ਸਾਈਡ ਤੇ ਲਾ ਦਈਏ ਮਤਲਬ ਪਤਾ ਲੱਗ ਜਾਵੇ ਕਿ ਇਹ ਕੋਈ ਅੱਛਾ ਵਾਹ ਜੀ ਜਬਰਦਸਤ ਹੈ ਜੀ ਕੰਮ ਗੱਡੀ ਬਹੁਤ ਵਧੀਆ ਹੈ ਹੈ ਬਹੁਤ ਵਧੀਆ ਗੱਡੀ ਬਹੁਤ ਔ ਮੇਰੇ ਖਿਆਲ ਸਾਰ ਮੇਰੇ ਹਿਸਾਬ ਨਾਲ ਤਾਂ ਉਸ ਨੂੰ ਏਡੀ ਵਧੀਆ ਤੇ ਇੰਨੀ ਮਤਲਬ ਕਾਮਦਾਰ ਬੜੀ ਪਹਿਲੀ ਨਹੀਂ ਪਹਿਲੀ ਤਾਂ ਮਿਲੀ ਹੈ ਨਾ ਬਿਲਕੁਲ ਸਹੀ ਪਹਿਲਾਂ ਨਹੀਂ ਮਿਲੀ ਕਦੇ ਮੇਰੇ ਖਿਆਲ ਅ ਵਾਹ ਮਜ਼ਾ ਆ ਗਿਆ ਜੀ ਬਹੁਤ ਜ਼ਬਰਦਸਤ ਹੈ ਠੀਕ ਹੈ ਸਰ ਬਹੁਤ ਵਧੀਆ ਕਮਾਲ ਹੈ ਜੀ ਦੱਬ ਦਿਓ ਕੰਮ ਨੂੰ ਆ ਲੱਗ ਦਿਓ ਜੀ ਸਵੇਰ ਤੋਂ ਡਿਊਟੀ ਠੀਕ ਹੈ ਸਰ